ਸਾਰਾ ਵੇਖੋ, ਫੋਨ ਵੀ ਸਾਡੇ ਤੋੜੇ ਗਏ ਨੇ ਤੇ ਤਨਖਾਹ ਵੀਰੇ ਨਾਲ ਮਿਲੀ ਸੀ, ਉਹ ਵੀ ਇਹਨਾਂ ਨੇ ਕੱਢ ਲਈ।
ਸਾਡੇ ਫੋਨ ਵੀ ਤੋੜੇ ਗਏ ਨੇ, ਤਨਖਾਹ ਮਿਲੀ ਸੀ ਅੱਜ ਵੀ। ਦੋਨੇ ਭਰਾ ਚਾਚੇ ਤਾਏ ਦੇ ਹੈਗੇ ਨੇ ਲੜਕੇ, ਇੱਕੋ ਦੁਕਾਨ ਤੇ ਲੱਗੇ ਹੋਏ ਨੇ ਇਕੱਠੇ। ਤੇ ਅਸੀਂ ਤਾਂ ਅੱਜ ਕਿਰਾਇਆ ਦੇਣਾ ਸੀ, ਸਾਡਾ ਮਕਾਨ ਮਾਲਕ ਦਾ ਵਾਅਦਾ ਸੀ ਅੱਜ ਦਾ ਜੀ।
ਕਿੰਨੇ ਪੈਸੇ ਚੋਰੀ ਹੋਏ ਹੈ?
ਦੋਨਾਂ ਕੋਲ 10-10 ਹਜ਼ਾਰ ਰੁਪਈਆ ਸੀਗਾ ਜੀ।
ਅੱਛਾ।
ਹਾਂਜੀ।
ਉਹ ਤਾਂ
ਲੜਾਈ ਹੋਈ ਕਿੰਨੇ ਵਜੇ ਹੈ?
ਲੜਾਈ ਹੋਈ
ਲੜਾਈ ਇਹ 8, 7:30, 8 ਵਜੇ ਦਾ ਟਾਈਮ ਸੀ।
ਕਿੱਥੇ ਹੋਈ ਸੀ ਲੜਾਈ?
ਗਊਸ਼ਾਲਾ ਰੋਡ ਤੇ ਜੀ।
ਹਾਂਜੀ, ਕੀ ਨਾਂ ਤੁਹਾਡਾ?
ਸੰਦੀਪ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਅਨੰਦਪੁਰ ਮਹੱਲੇ ਦੇ।
ਕੀ ਮਾਮਲਾ ਕੀ ਹੈ, ਹਸਪੀਟਲ ਪਹੁੰਚੇ ਰਾਤ ਨੂੰ?
ਹਸਪੀਟਲ ਪਹੁੰਚੇ ਹਾਂ ਵੀ ਕੋਈ ਮੁੰਡੇ ਸੀ ਤੇ ਵੀਰੇ ਦੇ ਗਲ ਪਏ ਨੇ, ਸੱਟਾਂ ਲਾਈਆਂ ਨੇ ਉਹਨਾਂ ਨੂੰ ਬਹੁਤ ਜ਼ਿਆਦੀਆਂ।
ਕਿੱਥੇ ਲੜਾਈ ਕਿੱਥੇ ਹੋਈ ਹੈ?
ਲੜਾਈ ਇਹ ਗਊਸ਼ਾਲਾ ਰੋਡ ਤੇ, ਦਾਣਾ ਮੰਡੀ ਦਾ ਗੇਟ ਨਾ, ਉਹਦੇ ਸਾਹਮਣੇ ਗਲੀ 'ਚ।
ਗਊਸ਼ਾਲਾ ਰੋਡ ਤੇ ਹੋਈ। ਜੀ।
ਹਾਂਜੀ।
ਕੀ ਕਾਰਨ ਕੀ ਸੀ ਲੜਾਈ ਦਾ, ਕੋਈ ਪਤਾ ਲੱਗਿਆ?
ਕਾਰਨ ਇਹ ਸੀ ਵੀ ਅੱਜ ਤੋਂ 2 ਮਹੀਨੇ ਪਹਿਲਾਂ ਮੇਰੀ ਭਰਜਾਈ ਨੂੰ ਲੈ ਗਿਆ ਸੀ ਮੁੰਡਾ ਤੇ ਡੇਢ ਮਹੀਨੇ ਬਾਅਦ ਅਸੀਂ ਵਾਪਸ ਕਰਾਈ ਹੈ। ਵਾਪਸ ਕਰਾਉਣ ਤੋਂ ਬਾਅਦ ਅੱਜ 10 ਦਿਨ ਹੋ ਗਏ ਨੇ ਘਰੇ ਲਿਆਂਦੇ ਨੂੰ, ਤੇ ਇਹ ਮੁੰਡਾ ਨਾ 2-3 ਦਿਨ ਹੋ ਗਏ ਗੇੜੇ ਮਾਰਦਾ ਹੈ। ਤੇ ਅਸੀਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਬਹੁਤ, ਤੇ ਅੱਜ ਅਸੀਂ ਸਵੇਰੇ ਦਰਖਾਸਤ ਵੀ ਲਾਈ ਹੈ ਸਿਟੀ ਥਾਣੇ ਜਾ ਕੇ।
ਹੂੰ ਹੂੰ
ਦਰਖਾਸਤ ਲਾਉਣ ਤੋਂ ਬਾਅਦ ਫੈਸਲਾ ਸੀ ਸਾਡਾ 12 ਵਜੇ ਦਾ, ਸਾਨੂੰ ਟਾਈਮ ਦਿੱਤਾ ਸੀ।
ਹੂੰ
ਅਸੀਂ ਥਾਣੇ ਗਏ ਹਾਂ ਸ਼ਾਮ ਨੂੰ 5 ਵਜੇ ਜਦੋਂ ਗਏ ਹਾਂ ਤੇ ਸਾਨੂੰ ਉੱਥੇ ਟਾਈਮ ਲੱਗ ਗਿਆ, ਵੇਟ ਕਰਦੇ ਰਹੇ, ਅਸੀਂ ਉੱਥੇ ਬੈਠੇ ਰਹੇ।
ਹੂੰ
ਤੇ ਮੇਰੀ ਗੁੜੀਆ ਦਾ ਮੈਨੂੰ ਮਗਰੋਂ ਫੋਨ ਗਿਆ ਵੀ ਮੰਮੀ, ਵੀਰੇ ਨੂੰ, ਮਾਮੇ ਉਹਨਾਂ ਨੂੰ ਸੱਟਾਂ ਲਾਤੀਆਂ ਨੀਲੂ ਨੇ ਤੇ ਤੁਸੀਂ ਘਰੇ ਆ ਜਾਓ ਜਲਦੀ।
ਹੂੰ ਜੀ।
ਹਾਂਜੀ।
ਤੇ ਕਿੰਨੇ, ਦੋ ਜਣੇ ਘਾਇਲ ਹੋਏ ਆ?
ਹਾਂਜੀ, ਦੋ ਦੋਨੋਂ ਬ੍ਰਦਰ ਨੇ।
ਕੀ ਮਾਰਿਆ ਕੀ ਹੈ?
ਗੰਡਾਸੀ, ਗੰਡਾਸੀਆਂ ਨਾਲ ਮਾਰੇ।
ਅੱਛਾ, ਗੰਡਾਸੀਆਂ ਮਾਰੇ।
ਹਾਂਜੀ।
ਤੇ ਤੁਸੀਂ ਕੰਪਲੇਂਟ ਨਹੀਂ ਕੀਤੀ ਪੁਲਿਸ ਨੂੰ?
ਕੀਤੀ ਸੀ ਸਰ, ਮੈਂ ਦੱਸਿਆ ਵੀ ਸਵੇਰੇ ਦਰਖਾਸਤ ਲਾਈ ਸੀ ਅਸੀਂ।
ਹੂੰ ਕੀ?
ਲੜਾਈ ਤੋਂ ਬਾਅਦ ਵੀ ਕੋਈ ਕਾਲ ਕੀਤੀ ਸੀ?
ਹਾਂਜੀ, ਉਦੋਂ ਅਸੀਂ ਸਿਟੀ ਥਾਣੇ ਸੀ ਜਦੋਂ ਸਾਨੂੰ ਫੋਨ ਗਿਆ ਕਰੋ।
ਅੱਛਾ, ਤਾਂ ਪੁਲਿਸ ਆਈ ਸੀ ਹੁਣ?
ਹਾਂਜੀ। ਨਹੀਂ, ਪੁਲਿਸ ਅਜੇ ਤੱਕ ਨਹੀਂ ਆਈ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਕਾਰਵਾਈ ਦੀ ਕਰਦੇ ਹਾਂ ਸਰ, ਕਾਰਵਾਈ ਕੀਤੀ ਜਾਵੇ, ਸਾਨੂੰ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ ਹੈ।
ਤੁਹਾਡੇ ਕੀ ਲੱਗਦੇ ਆ?
ਬ੍ਰਦਰ ਨੇ ਮੇਰੇ।
ਜੀ, ਕੀ ਨਾਂ ਤੁਹਾਡਾ?
ਸੰਦੀਪ ਕੌਰ।
ਕੀ ਨਾਂ ਤੁਹਾਡਾ?
ਪ੍ਰਭਜੋਤ ਕੌਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਨੰਦਪੁਰ ਮਹੱਲੇ ਦੇ।
ਕੀ ਮਾਮਲਾ ਕੀ ਹੋਇਆ, ਹਸਪੀਟਲ ਪਹੁੰਚੇ ਹੋ?
ਮਾਮਲਾ ਇਹ ਹੋਇਆ, ਮੇਰੇ ਹਸਬੈਂਡ ਤੇ ਮੇਰਾ ਦੇਵਰ ਕੰਮ ਤੋਂ ਆਂਦੇ ਪਏ ਸੀਗੇ, ਵੀ ਇਹਨਾਂ ਨੂੰ ਪਤਾ ਨਹੀਂ ਸੀਗਾ, ਇਹ ਆਪਦਾ ਮੂੰਹ ਧਿਆਨ ਆਂਦੇ ਪਏ ਸੀ ਕੰਮ ਤੇ। ਮਗਰੋਂ ਚਾਰ ਜਾਣੇ ਆਏ, ਇਹਨਾਂ ਤੇ ਹਮਲਾ ਕੀਤਾ ਚਾਰ ਜਾਣਿਆਂ ਨੇ। ਵੀ ਅੱਜ ਮਤਲਬ ਸਵੇਰ ਵੀ ਇਹਨਾਂ ਨੇ ਹਮਲਾ ਕੀਤਾ ਸੀਗਾ, ਉਦੋਂ ਦਰਖਾਸਤ ਦੇ ਕੇ ਆਏ ਆ, ਮੈਂ ਤੇ ਮੇਰਾ ਵੱਡਾ ਦੇਵਰ ਗਏ ਸੀਗੇ।
ਜੀ।
ਵੀ ਅਸੀਂ ਥਾਣੇ ਗਏ ਆ, ਪੁਲਿਸ ਨੇ ਸਾਨੂੰ ਦੱਸਿਆ ਸੀ ਵੀ 12 ਵਜੇ ਤੁਹਾਨੂੰ ਬੁਲਾਵਾਂਗੇ ਦੋਨਾਂ ਧਿਰਾਂ ਨੂੰ ਤੇ ਆਪਸ 'ਚ ਗੱਲ ਕਰਾਂਗੇ ਹੁਣ।
ਜੀ।
ਤੇ ਵੀ ਜਿਹੜੀ ਗੁੜੀਆ ਨੂੰ ਇਹ ਲੈ ਗਏ ਸੀ, ਮੇਰੀ ਦਰਾਣੀ ਸੀਗੀ, ਤੇ ਉਹਨਾਂ ਦੇ ਵੀ ਘਰ ਮੂਹਰੇ ਗੇੜਾ ਕੱਢਦੇ ਸੀਗੇ, ਵੀ ਸਾਨੂੰ ਮਹੱਲੇ 'ਚ ਦੱਸਿਆ ਗਿਆ ਵਾ ਵੀ ਮੁੰਡਾ ਵਾਰ-ਵਾਰ ਗੇੜੇ ਕੱਢਦਾ ਪਿਆ ਵਾ। ਤੇ ਮੇਰਾ ਦੇਵਰ ਤੇ ਮੇਰਾ ਹਸਬੈਂਡ ਤੇ ਛੋਟਾ ਦੇਵਰ, ਤਿੰਨੋਂ ਭਰਾ ਕੰਮ ਤੇ ਗਏ ਨੇ ਸਵੇਰੇ।
ਕਿੱਥੇ ਕੰਮ ਕਰਦੇ ਆ?
ਇਹ ਕਰਦੇ ਆ, ਦੋ ਨੇ ਤਾਂ ਕਰਦੇ ਰਾਜ ਹੁੱਜਿਆ ਕੋਲੇ, ਇੱਕ ਕਰਦਾ ਕਰਨ ਹੁੱਜਿਆ ਕੋਲੇ ਕੰਮ।
ਜੀ।
ਉੱਥੇ ਜਾਂਦੇ ਪਏ ਤੇ ਇਹ ਨੀਲੂ ਮੁੰਡੇ ਨੇ ਬਾਈਕ ਮਾਰੀ ਵਿੱਚ, ਪਹਿਲਾਂ ਸਵੇਰੇ ਆਪ ਬਾਈਕ ਮਾਰੀ ਏ, ਫਿਰ ਮੇਰਾ ਦੇਵਰ ਘਰੇ ਆ ਗਿਆ। ਵੀ ਘਰੇ ਆ ਕੇ ਸਾਨੂੰ ਦੱਸਿਆ, ਅਸੀਂ ਕੁਝ ਵੀ ਨਹੀਂ ਕਿਸੇ ਨੂੰ ਵੀ ਕਿਹਾ, ਅਸੀਂ ਦਰਖਾਸਤ ਲਾਉਣ ਚਲੇ ਗਏ, ਮੈਂ ਤੇ ਮੇਰਾ ਵੱਡਾ ਦੇਵਰ ਚਲੇ ਗਏ ਦਰਖਾਸਤ ਲਾ ਕੇ।
ਜੀ।
ਅਸੀਂ ਥਾਣੇ ਦਰਖਾਸਤ ਲਾ ਕੇ ਆ ਗਏ ਤੇ ਅਸੀਂ ਸ਼ਾਮ ਨੂੰ ਗਏ 5 ਵਜੇ, ਵੀ ਉਹਨਾਂ ਨੇ ਕਿਹਾ ਸੀਗਾ, ਅਸੀਂ ਫਿਰ ਪੁੱਛਣ ਗਏ 5 ਵਜੇ ਵੀ ਬੁਲਾਇਆ ਜਾਵੇ, ਤੇ ਸ਼ਾਮੀ ਸਾਨੂੰ 7:30 ਵਜੇ ਫੋਨ ਆ ਗਿਆ ਵੀ ਇਹਨਾਂ ਨੇ ਇਸ ਤਰ੍ਹਾਂ ਹਮਲਾ ਕੀਤਾ ਉਹਨਾਂ ਤੇ ਗਊਸ਼ਾਲਾ ਰੋਡ ਤੇ।
ਲੜਾਈ ਹੋਈ ਉੱਥੇ?
ਹਾਂਜੀ, ਲੜਾਈ ਹੋਈ ਉੱਥੇ। ਹਾਂਜੀ।
ਇਹ ਕਿੰਨੇ ਜਣੇ ਸੀਗੇ?
ਇਹ ਚਾਰ ਜਾਣੇ ਸੀ ਜੀ।
ਉਹ ਕਿੰਨੇ ਜਣੇ ਸੀਗੇ?
ਇਹ ਦੋ ਜਾਣੇ ਸੀ, ਮੇਰਾ ਦੇਵਰ ਤੇ ਮੇਰਾ ਹਸਬੈਂਡ ਸੀਗਾ।
ਅੱਛਾ, ਉਹ ਚਾਰ ਜਣੇ ਸੀਗੇ?
ਹਾਂਜੀ, ਉਹ ਚਾਰ ਜਾਣੇ ਸੀ। ਇਹਨਾਂ ਕੋਲ ਕਾਪੇ ਹੈਗੇ ਸੀ, ਕਹਿੰਦੇ ਗੜਾਸੀਆਂ ਸੀਗੀਆਂ ਤੇ ਕਾਫੀ ਉਹਨਾਂ ਨੂੰ ਮਤਲਬ ਅੰਦਰੂਨੀਆਂ ਸੱਟਾਂ ਵੱਜੀਆਂ ਹੋਈਆਂ ਨੇ। ਤੇ ਇਹਨਾਂ ਨੇ ਅਭੀ ਅਸੀਂ ਕਿਰਾਏ ਤੇ ਰਹਿੰਦੇ ਆ ਸਰ, ਗਰੀਬ ਬੰਦੇ ਨੇ, ਤਨਖਾਹ ਮਿਲੀ ਸੀ ਬਾਊ ਕੋਲੋਂ, ਉਹ ਵੀ ਇਹਨਾਂ ਨੇ ਲੈ ਲਈ। ਆਹ ਦੇਖ ਲਓ, ਫੋਨ ਵੀ ਇਹਨਾਂ ਨੇ ਦੋਨੇ ਤੋੜਤੇ ਸਾਡੇ। ਮੈਂ ਅੱਜ ਪਰਸੋਂ ਆਪਦੇ ਹਸਬੈਂਡ ਨੂੰ ਫੋਨ ਲੈ ਕੇ ਦਿੱਤਾ ਵਾ, ਅੱਜ ਪੈਸੇ ਵੀ ਦੇਣੇ ਫੋਨ ਵਾਲੇ ਦੇ। ਮੈਂ ਕਿਰਾਏ ਤੇ ਰਹਿੰਦੇ ਆ, ਵੀ ਸਾਡਾ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ।